ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਜੀਆਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਅਤੇ ਪੰਜਾਬ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਹਨ। ਉਸੇ ਲੜੀ ਤਹਿਤ ਮਾਨਯੋਗ ਡੀਆਈਜੀ ਸਾਹਿਬ ਪਟਿਆਲਾ ਰੇਂਜ ਡਾਕਟਰ ਨਾਨਕ ਸਿੰਘ ਜੀ ਵੱਲੋਂ ਪਟਿਆਲਾ ਰੇਂਜ ਵਿੱਚ ਨਸ਼ਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀਆਂ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਗਲੀ ਮੁਹੱਲੇ ਪਿੰਡਾਂ ਦੇ ਵਿੱਚ ਕਾਸਕੋ ਸਰਚ ਆਪਰੇਸ਼ਨ ਚਲਾ ਕੇ ਨਸ਼ਾ ਤਸਕਰਾਂ ਨੂੰ ਭਾਜੜਾਂ ਪਾਈਆਂ ਹੋਈਆਂ ਨੇ, ਤਾਂ ਕਿ ਕੋਈ ਵੀ ਨਸ਼ਾ ਤਸਕਰ ਜ਼ਿਲ੍ਹਾ ਪਟਿਆਲਾ ਦੀ ਹੱਦ ਦੇ ਅੰਦਰ ਨਾ ਵੜ ਸਕੇ ਅਤੇ ਅਗਰ ਕੋਈ ਵੀ ਨਸ਼ਾ ਤਸਕਰ ਪੰਜਾਬ ਜ਼ਿਲ੍ਹਾ ਪਟਿਆਲਾ ਦੀ ਹੱਦ ਦੇ ਅੰਦਰ ਆ ਗਿਆ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੈ ਜਿਹੜੀ ਕਰੀ ਜਾਊਗੀ ਤੇ ਨਸ਼ੇ ਦੇ ਵਪਾਰੀਆਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇਗਾ। ਮੈਂ Laddi Paheri ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਓ ਨਸ਼ਾ ਜੜ ਤੋਂ ਮੁਕਾਓ, ਲੋਕ ਸਾਰੇ ਸਮਝਾਓ। ਜਿਹੜਾ ਨਸ਼ਾ ਜੜ ਤੋਂ ਮੁਕਾਓ, ਲੋਕ ਸਾਰੇ ਸਮਝਾਓ। ਵੇਲਾ ਹੱਥ ਨਹੀਂ ਆਉਣਾ, ਫੇਰ ਪੈ ਜੂ ਪਛਤਾਉਣਾ। ਵੇਲਾ ਹੱਥ ਨਹੀਂ ਆਉਣਾ, ਫੇਰ ਪੈ ਜੂ ਪਛਤਾਉਣਾ। ਨਸ਼ਾ ਜੜ ਤੋਂ ਮੁਕਾਉਣਾ, ਸਾਰੇ ਲੋਕਾਂ ਨੂੰ ਸਮਝਾਉਣਾ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਇਹ ਇੱਕ ਲਹਿਰ ਬਣਾਈਏ, ਇਹ ਇੱਕ ਲਹਿਰ ਬਣਾਈਏ। ਨਸ਼ਾ ਸਿਹਤ ਲਈ ਮਾੜਾ, ਨਸ਼ਾ ਸਿਹਤ ਲਈ ਮਾੜਾ, ਸਾਰੇ ਲੋਕਾਂ ਨੂੰ ਸਮਝਾਉਣਾ। ਵੇਲਾ ਹੱਥ ਨਹੀਂ ਆਉਣਾ, ਫੇਰ ਪੈ ਜੂ ਪਛਤਾਉਣਾ। ਘਰ ਘਰ ਗੱਲ ਇੱਕ ਚੱਲੇ, ਘਰ ਘਰ ਗੱਲ ਇੱਕ ਚੱਲੇ, ਤਸਕਰ ਭੱਜੇ ਕੱਲੇ ਕੱਲੇ, ਤਸਕਰ ਭੱਜੇ ਕੱਲੇ ਕੱਲੇ। ਵਪਾਰੀ ਦਿਖਦਾ ਹੈ ਜਿਹੜਾ, ਨਸ਼ੇ ਦਾ ਵਪਾਰੀ ਦਿਖਦਾ ਹੈ ਜਿਹੜਾ, ਫੜ ਥਾਣੇ ਲੈ ਜਾਣਾ।
ਫੇਰ ਪੈ ਜੂ ਪਛਤਾਉਣਾ, ਵੇਲਾ ਹੱਥ ਨਹੀਂ ਆਉਣਾ। ਐਸਾ ਕੰਮ ਕਰੋ ਸਾਰੇ, ਨਸ਼ਾ ਆਵੇ ਨਾ ਦੁਬਾਰੇ। ਐਸਾ ਕੰਮ ਕਰੋ ਸਾਰੇ, ਨਸ਼ਾ ਆਵੇ ਨਾ ਦੁਬਾਰੇ। ਨਸ਼ਾ ਵੇਚਦਾ ਜੇ ਕੋਈ, ਨਸ਼ਾ ਵੇਚਦਾ ਜੇ ਕੋਈ, ਲਾਡੀ ਉਹਦੇ ਪੁੱਟ ਦੋ ਟਿਕਾਣੇ। ਫਿਰ ਪੈ ਜੂ ਪਛਤਾਉਣਾ, ਵੇਲਾ ਹੱਥ ਨਹੀਂ ਆਉਣਾ। ਨਸ਼ਾ ਜੜ ਤੋਂ ਮਕਾਓ, ਸਾਰੇ ਲੋਕ ਸਮਝਾਓ। ਧੰਨਵਾਦ, ਜੈ ਹਿੰਦ, ਸਲੂਟ।